ਸੰਗਤ ਜੀ, ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਆਪਾਂ ਸੰਥਿਆ ਕਰ ਰਹੇ ਹਾਂ ਤੇ ਚੌਥੀ ਵਾਰ ਚੱਲ ਰਹੀ ਸੀ, ਪੰਦਰਾਂ ਪੌੜੀਆਂ ਹੋ ਗਈਆਂ ਸਨ। ਪਿਛਲੀ ਸਾਰੀ ਸੰਥਿਆ ਪਲੇਲਿਸਟ ਵਿੱਚ ਪਈ ਹੋਈ ਹੈ। ਹੀਰੇ ਹੀਰਾ ਬੇਧੀਐ ਬਰਮੇ ਕਣੀ ਅਣੀ ਹੋਏ ਹੀਰੈ। ਵਰਮੇ ਦੀ ਅਣੀ ਨਾਲ ਜੀ ਹੀਰੇ ਦੀ ਕਣੀ ਕਰਕੇ ਹੀਰਾ ਧੀਰੇ ਧੀਰੇ ਵਿਧਿਆ ਜਾਂਦਾ ਹੈ। ਭਾਵ ਗੁਰੂ ਜੀ ਸ਼ਬਦ ਰੂਪ ਹੀਰੇ ਦੀ ਕਣੀ ਨਾਲ ਮਨ ਹੀਰਾ ਵਿਣਦੇ ਹਨ। ਧਾਗਾ ਹੋਏ ਪਰੋਈਐ ਹੀਰੈ ਮਾਲ ਰਸਾਲ ਗਹੀਰੈ। ਧਾਗਾ ਹੋਵੇ ਭਾਵ ਪ੍ਰੇਮ ਦੀ ਡੋਰੀ ਹੋਵੇ ਤਾਂ ਹੀਰਿਆਂ ਦੀ ਮਾਲਾ ਵੰਡੀ ਵੱਡੀ ਸੁੰਦਰ ਪਰੋਈ ਦੀ ਹੈ। ਸਾਧ ਸੰਗਤ ਗੁਰ ਸ਼ਬਦ ਲਿਵ ਹਉਮੈ ਮਾਰ ਮਰੈ ਮਨ ਧੀਰੈ। ਕਹਿੰਦੇ ਸਾਧ ਸੰਗਤ ਵੇਖੇ ਗੁਰ ਸ਼ਬਦ ਦੀ ਪ੍ਰੀਤ ਕਰਕੇ ਮਮਤਾ ਨੂੰ ਮਾਰ ਕੇ ਮਨ ਅਚਲ ਕਰੇ। ਮਨ ਜਿਨ ਮਨ ਦੇ ਲਏ ਮਨ ਗੁਣ ਵਿੱਚ ਗੁਣ ਗੁਰਮੁਖ ਸਰੀਰੈ। ਮਨ ਗੁਰਾਂ ਨੂੰ ਦੇ ਕਰਕੇ ਮਨ ਅਰਥਾਤ ਮੰਤਰ ਜਾਂ ਗੁਰਮਤਿ ਲਵੇ ਤਾਂ ਮਨ ਜਿੱਤੀਦਾ। ਇਹ ਗੁਣਾਂ ਦੇ ਵਿੱਚੋਂ ਗੁਣ ਗੁਰਮੁਖਾਂ ਦੀ ਸਰੀਰ ਵਿਖੇ ਹੈ। ਉਹ ਗੁਣ ਕੀ ਹੈ ਅੱਗੇ ਦੱਸਦੇ ਨੇ। ਪੈਰੀ ਪੈ ਪਾ ਖਾਕ ਹੋਏ ਕਾਮ ਧੇਨ ਸੰਤ ਰੇਨ ਨਾ ਨੀਰੈ। ਕਹਿੰਦੇ ਪੈਰਾਂ ਦੀ ਖਾਕ ਹੋ ਕੇ ਸੰਤਾਂ ਦੀ ਚਰਨੀ ਪਏ, ਉਹਨਾਂ ਸੰਤਾਂ ਦੀ ਰੇਣ ਧੂੜੀ ਦੀ ਬਰਾਬਰੀ ਕਰਕੇ ਕਾਮ ਤੇ ਨਹੀਂ ਕਰ ਸਕਦੀ। ਸਿਲਾ ਅਲੂਣੀ ਚਟਣੀ ਲਖ ਅੰਮ੍ਰਿਤ ਰਸ ਤਰਸਣ ਸੀਰੈ। ਗੁਰਮੁਖਾਂ ਦੀ ਸੇਵਾ ਰੂਪ ਅਲੂਣੀ ਸਿਲਾ ਦੇ ਚੱਟਣ ਦੀ ਮਿਠਾਸ ਨੂੰ ਲੱਖਾਂ ਅੰਮ੍ਰਿਤ ਰਸ ਤਰਸਦੇ ਹਨ। ਵਿਰਲਾ ਸਿੱਖ ਸੁਣੈ ਗੁਰ ਪੀਰੈ। ਪਰ ਪੁਰ ਗੁਰਾਂ ਪੀਰਾਂ ਦੀ ਸਿੱਖਿਆ ਨੂੰ ਕੋਈ ਵਿਰਲਾ ਹੀ ਸੁਣਦਾ ਹੈ। ਗੁਰ ਸਿੱਖੀ ਗੁਰ ਸਿੱਖ ਸੁਣ ਅੰਦਰ ਸਿਆਣਾ ਬਾਹਰ ਭੋਲਾ। ਗੁਰੂ ਦਾ ਸਿੱਖ ਗੁਰੂ ਦੀ ਸਿੱਖਿਆ ਨੂੰ ਸੁਣ ਕੇ ਅੰਦਰੋਂ ਸਿਆਣਾ ਤੇ ਬਾਹਰੋਂ ਸਿੱਧ ਪੱਧਰਾ ਲੱਗਦਾ ਹੈ। ਸ਼ਬਦ ਸੁਰਤ ਸਾਵਧਾਨ ਹੋਏ ਵਿਣ ਗੁਰ ਸ਼ਬਦ ਨਾ ਸੁਣੀ ਬੋਲਾ। ਬੋਲਾ ਪੜ ਬੋਲਾ, ਬੋਲਾ ਨਹੀਂ ਕਹਿਣਾ, ਬੋਲਾ। ਸ਼ਬਦ ਸੁਰਤ ਵਿਖੇ ਸਾਵਧਾਨ ਹੋ ਕਰਕੇ ਗੁਰੂ ਸ਼ਬਦ ਬਾਝ ਕੁਝ ਨਹੀਂ ਸੁਣਦਾ ਤੇ ਮਨ ਨੂੰ ਬੋਲਾ ਹੈ। ਸਤਿਗੁਰ ਦਰਸ਼ਨ ਦੇਖਣਾ ਸਾਧ ਸੰਗਤ ਬਿਨ ਅੰਨਾ ਖੋਲਾ। ਸਤਿਗੁਰੂ ਦੇ ਦਰਸ਼ਨ ਨੂੰ ਦੇਖਦਾ ਹੈ, ਸਾਧ ਸੰਗਤ ਤੋਂ ਬਾਅਦ ਮਨ ਨੂੰ ਅੰਨਾ ਕਾਣਾ ਹੈ। ਵਾਹਿਗੁਰੂ ਗੁਰ ਸ਼ਬਦ ਹੈ ਪਿਰਮ ਪਿਆਲਾ ਚੁੱਪ ਚਬੋਲਾ। ਵਾਹਿਗੁਰੂ ਮੰਤਰ ਗੁਰਾਂ ਤੋਂ ਲੈ ਕਰਕੇ ਪ੍ਰੇਮ ਦਾ ਪਿਆਲਾ ਚੁੱਪ ਚਾਪ ਹੋ ਕੇ ਪੀਂਦਾ ਹੈ। ਪੈਰੀ ਪੈ ਪਾ ਖਾਕ ਹੋਏ ਚਰਨ ਧੋਏ ਚਰਨੋਂ ਦਕ ਝੋਲਾ। ਚਰਨੋਂ ਦਕ ਪਾਠ ਇਕੱਠਾ ਹੀ ਪੜ੍ਹਨਾ। ਪੈਰਾਂ ਦੀ ਧੂੜ ਹੋ ਕੇ ਚਰਨ ਬੰਦਨਾ ਕਰਦਾ, ਚਰਨ ਧੋ ਕੇ ਚਰਨਾਮ੍ਰਿਤ ਲੈਂਦਾ। ਚਰਨ ਕਵਲ ਚਿੱਤ ਭਵਰ ਕਰ ਭਵਜਲ ਅੰਦਰ ਰਹਿ ਨਿਰੋਲਾ। ਭੋਰੇ ਸਮਾਨ ਚਿੱਤ ਚਰਨ ਕਮਲਾਂ ਵਿਖੇ ਕਰਕੇ ਆਪ ਸੰਸਾਰ ਵਿਖੇ ਨਿਰਲੇਪ ਰਹਿੰਦਾ ਹੈ। ਜੀਵਨ ਮੁਕਤ ਸਚਾਵਾ ਚੋਲਾ, ਜੀਵਨ ਮੁਕਤ ਸੱਚਾ ਜਾਮੈ, ਭਾਵ ਇਹ ਹੈ ਕਿ ਸਫਲ ਜਨਮ ਹੈ। ਸਿਰ ਵਿੱਚ ਨਿੱਕੈ ਵਾਲ ਹੋਏ ਸਾਧੂ ਚਰਨ ਚਵਰ ਕਰ ਢਾਲੈ।
ਕੇਸ ਸਿਰ ਵਿਖੇ ਪਤਲੀ ਸੈ ਹਨ, ਸੋ ਸੰਤਾਂ ਦੇ ਚਰਨਾਂ ਪੁਰ ਚਵਰ ਕਰਾ ਕੇ ਚਰਨਾਂ ਦੀ ਧੂੜ ਝਾੜੇ। ਕਈ ਕਹਿੰਦੇ ਹਨ ਕਿ ਬਾਲ ਅਵਸਥਾ ਵਿਖੇ ਪ੍ਰੀਤ ਦਾ ਵਲ ਸਿੱਖੇ। ਗੁਰਸਰ ਤੀਰਥ ਨਹਾਏ ਕੈ ਅੰਜੂ ਭਾਰ ਭਾਰ ਪੈਰ ਪਖਾਲੈ। ਜਦੋਂ ਜੁਬਾ ਹੋਵੇ ਭਾਵ ਗੁਰਸਰ ਤੀਰਥ ਵਿਖੇ ਇਸ਼ਨਾਨ ਕਰਕੇ ਜਾਂ ਦਰਸ਼ਨ ਕਰਕੇ ਗੁਰਾਂ ਦੇ ਚਰਨਾਂ ਨੂੰ ਆਪਣੇ ਨੇਤਰਾਂ ਦੇ ਹੰਝੂਆਂ ਨਾਲ ਧੋਣਾ ਕਰੇ, ਭਾਵ ਗਦਗਦ ਹੋ ਕੇ ਅਤਿਅੰਤ ਪ੍ਰੀਤ ਕਰੇ। ਕਾਲੇ ਹੂੰ ਧੌਲੇ ਕਰੇ ਚੱਲਾ ਜਾਏ ਨਿਸ਼ਾਨ ਸੰਭਾਲੈ। ਜਦੋਂ ਕਾਲੇ ਵਾਲਾਂ ਨੂੰ ਕੁਦਰਤ ਚਿੱਟੇ ਕਰੇ ਤਦ ਚਲੇ ਜਾਣ ਦੀ ਨਿਸ਼ਾਨੀ ਸਮਝੇ। ਪੈਰੀ ਪੈ ਪਾ ਖਾਕ ਹੋਏ ਪੂਰਾ ਸਤਿਗੁਰ ਨਦਰ ਨਿਹਾਲੈ। ਪੈਰੀ ਪੈ ਕੇ ਪੈਰਾਂ ਦੀ ਧੂੜ ਬਣੇ ਜਦੋਂ ਤਦੋਂ ਪੂਰਾ ਸਤਿਗੁਰੂ ਨਦਰ ਨਿਹਾਲ ਕਰੇਗਾ। ਕਾਗ ਕੁਮੰਤਹੁ ਪਰਮਹੰਸ ਉਜਲ ਮੋਤੀ ਖਾਏ ਖਵਾਲੈ। ਕੁਮੰਤਰੀ ਕਾਂ ਨੂੰ ਪਰਮਹੰਸ ਕਰੇ, ਭਾਵ ਮੈਲੇ ਮਨ ਨੂੰ ਉਜਲ ਕਰੇ, ਗੁਣਾਂ ਦੇ ਉਜਲ ਮੋਤੀ ਆਪ ਖਾਵੇ ਹੋਰਨਾਂ ਨੂੰ ਖਵਾਉਣਾ ਕਰੇ। ਵਾਲਹੁ ਨਿੱਕੀ ਆਖੀਐ ਗੁਰ ਸਿੱਖੀ ਸੁਣ ਗੁਰਸਿੱਖ ਪਾਲੈ। ਵਾਲ ਤੋਂ ਸੂਖਮ ਗੁਰੂ ਦੀ ਸਿੱਖੀ ਕਹੀ ਦੀ, ਇਸ ਨੂੰ ਸੁਣ ਕੇ ਗੁਰੂ ਦਾ ਸਿੱਖ ਹੀ ਪਾਲਣਾ ਕਰੇ। ਗੁਰਸਿੱਖ ਲੰਘੈ ਪਿਰਮ ਪਿਆਲੈ, ਗੁਰੂ ਦਾ ਸਿੱਖ ਪ੍ਰੇਮ ਦੇ ਪਿਆਲੇ ਨਾਲ ਪਾਰ ਹੁੰਦਾ ਹੈ। ਗੁੱਲਰ ਅੰਦਰ ਪੁਣਹਣਾ, ਗੁੱਲਰ ਨੂੰ ਬ੍ਰਹਮੰਡ ਵਖਾਣੈ। ਗੁੱਲਰ ਨਾਮੇ ਬ੍ਰਿਛ ਵਿਖੇ ਮੱਛਰ ਜਾਂ ਕੀੜਾ ਹੁੰਦਾ ਹੈ, ਉਹ ਗੁੱਲਰ ਨੂੰ ਬ੍ਰਹਮੰਡ ਦਾ ਰੂਪ ਸਮਝਦਾ ਹੈ। ਗੁੱਲਰ ਲੱਗਣ ਲੱਗ ਫਲ ਲੱਖ ਫਲ ਇੱਕ ਦੂ ਲੱਖ ਅਲੱਖ ਨਾ ਜਾਣੈ, ਪਰੰਤੂ ਉਸ ਗੁੱਲਰ ਨੂੰ ਲੱਖਾਂ ਫਲ ਲੱਗਦੇ ਹਨ ਤੇ ਫਿਰ ਫਲ ਤੋਂ ਕਈ ਲੱਖ ਹੋ ਕੇ ਅਲੱਗ ਹੀ ਰਹਿੰਦਾ ਹੈ, ਗਿਣਿਆ ਨਹੀਂ ਜਾਂਦਾ। ਲੱਖ ਲੱਖ ਬਿਰਖ ਬਗੀਚੇ ਹੋ, ਲੱਖ ਬਗੀਚੇ ਬਾਗ ਬਬਾਣੈ। ਇੱਕ ਬਗੀਚੇ ਤੋਂ ਕਈ ਲੱਖਾਂ ਬਗੀਚਿਆਂ ਦੇ ਬਾਗ ਕਹੀਦੇ ਹਨ। ਲੱਖ ਬਾਗ ਬ੍ਰਹਮੰਡ ਵਿੱਚ, ਲੱਖ ਬ੍ਰਹਮੰਡ ਲੂ ਵਿੱਚ ਆਣੈ। ਇੱਕ ਬ੍ਰਹਮੰਡ ਵਿਖੇ ਲੱਖਾਂ ਬਾਗ ਹਨ। ਅਕਾਲ ਪੁਰਖ ਦੇ ਇੱਕ ਰੋਮ ਵਿਖੇ ਲੱਖਾਂ ਹੀ ਬ੍ਰਹਮੰਡ ਵਿਦਵਾਨ ਹਨ। ਕੀਤੀ ਲੱਖ ਕਰੋੜ ਪ੍ਰਿਏ ਰੋਮ ਨ ਪੁੱਜਣ ਤੇਰਿਆ। ਮਿਹਰ ਕਰੇ ਜੇ ਮਿਹਰਬਾਨ ਗੁਰਮੁਖ ਸਾਧ ਸੰਗਤ ਰੰਗ ਮਾਣੈ। ਜਿਸ ਪਰ ਈਸ਼ਵਰ ਕਿਰਪਾ ਕਰੇ ਉਹ ਗੁਰਮੁਖ ਸੰਤਾਂ ਵਿਖੇ ਮਿਲ ਕੇ ਆਨੰਦ ਮਾਣਦਾ ਹੈ। ਪੈਰੀ ਪੈ ਪਾ ਖਾਕ ਹੋਏ ਸਾਹਿਬ ਦੇ ਚੱਲੈ ਉਹ ਭਾਣੈ। ਅਤੇ ਪੈਰੀ ਪੈ ਕੇ ਪੈਰਾਂ ਦੀ ਧੂੜ ਹੋ ਕੇ ਵਾਹਿਗੁਰੂ ਦੇ ਭਾਣੇ ਵਿਖੇ ਉਹ ਚੱਲਦਾ ਹੈ। ਹਉਮੈ ਜਾਏ ਤਾਂ ਜਾਏ ਸਿਆਣੈ। ਜਦੋਂ ਮਾ ਮਮਤਾ ਜਾਵੇ ਤਦ ਸਵੈ ਸਰੂਪ ਦੀ ਜਗ੍ਹਾ ਨੂੰ ਪਛਾਣਦਾ ਹੈ। ਦੋਏ ਦੇਹ ਚੰਦ ਅਲੋਪ ਹੋਏ ਤੀਐ, ਦੇਹ ਚੜ੍ਹਦਾ ਹੋਏ ਨਿੱਕਾ। ਦੋ ਦਿਨ ਅਮਾਵਸ ਤੇ ਏਕਮ ਨੂੰ ਚੰਦ ਲੋਪ ਰਹਿ ਕੇ ਤੀਜੀ ਰਾਤ ਨੂੰ ਨਿੱਕਾ ਹੋ ਕੇ ਚੜ੍ਹਦਾ ਹੈ। ਉਠ ਉਠ ਜਗਤ ਜੁਹਾਰ ਦਾ ਗਗਨ ਮਹੇਸ਼ਰ ਮਸਤਕ ਟਿੱਕਾ। ਸਾਰਾ ਜਹਾਨ ਉੱਠ ਉੱਠ ਕੇ ਮੱਥੇ ਟੇਕਦਾ, ਮਾਨੋ ਆਕਾਸ਼ ਰੂਪ ਸ਼ਿਵ ਜੀ ਦੇ ਮੱਥੇ ਤੇ ਤਿਲਕ ਹੈ। ਸੋਲਹ ਕਲਾ ਸੰਘਾਰੀਐ, ਸਫਲ ਜਨਮ ਸੋਹੈ।
ਕਲ ਇੱਕਾ। ਜਦੋਂ ਸੋਲਾਂ ਕਲਾ ਹੁੰਦੀਆਂ ਹਨ, ਫਿਰ ਸੰਘਾਰੀਏ ਭਵ ਘਟਣ ਲੱਗਦਾ। ਇੱਕ ਕਲਾ ਏਕਮ ਨੂੰ ਹੋਣ ਕਰਕੇ ਸਫਲ ਜਨਮ ਹੋ ਕੇ ਸੋਭਦਾ। ਅੰਮ੍ਰਿਤ ਕਿਰਨ ਸੁਹਾਵਣੀ ਨਿਝਰ ਝਰੈ ਸਿੰਜੈ ਸਹਿ ਸਿੱਕਾ। ਚੰਦਰਮਣੀ ਸਿੱਕ ਦੀ ਸਹੁ ਨੂੰ ਦੇਖ ਕੇ ਅੰਮ੍ਰਿਤ ਸਰਵਦੀ ਬ੍ਰਿਛਾਂ ਪਰ ਮਾਨੋ ਸੋਭਦੀ ਹੈ, ਸੈਂਕੜਿਆਂ ਨੂੰ ਅੰਮ੍ਰਿਤ ਸਿੰਜਦੀ ਹੈ। ਸੀਤਲ ਸਾਂਤ ਸੰਤੋਖ ਦੇ ਸਹਿਜ ਸੰਜੋਗੀ ਰਤਨ ਅਮਿੱਕਾ। ਸੀਤਲਤਾ ਸ਼ਾਂਤ ਤੇ ਸੰਤੋਖ ਦਿੰਦਾ ਹੈ, ਸਹਿਜ ਦਾ ਸੰਜੋਗੀ ਅਮੋਲ ਰਤਨ ਹੈ। ਕਰੈ ਅਨੇਰੋ ਚਾਨਣਾ ਡੋਰ ਚਕੋਰ ਧਿਆਨ ਧਰ ਸਿੱਕਾ। ਧਰ ਛਿੱਕਾ ਹਨੇਰੇ ਦੇ ਵਿੱਚ ਚਾਨਣਾ ਕਰਦਾ ਹੈ, ਚਕੋਰ ਧਿਆਨ ਦੀ ਡੋਰ ਨਾਲ ਉੱਚਾ ਚੰਦ ਵੱਲ ਖਿੱਚਿਆ ਰਹਿੰਦਾ ਹੈ। ਆਪ ਗਵਾਏ ਅਮੋਲ ਮਣਿੱਕਾ, ਆਪਾ ਗਵਾਉਣ ਕਰਕੇ ਹੀ ਅਮੋਲਕ ਮਾਣਕ ਹੁੰਦਾ ਹੈ। ਹੋਏ ਨਿਮਾਣਾ ਭਗਤ ਕਰ ਗੁਰਮੁਖ ਧਰੂ ਹਰ ਦਰਸ਼ਨ ਪਾਇਆ। ਧਰੂ ਨੇ ਨਿਮਾਣਾ ਹੋ ਕੇ ਭਗਤੀ ਕੀਤੀ, ਗੁਰਮੁਖ ਹੋ ਕੇ ਹਰੀ ਦਾ ਦਰਸ਼ਨ ਪਾਇਆ। ਭਗਤ ਵਛਲ ਹੋਏ ਭੇਟਿਆ, ਮਾਨ ਨਿਮਾਣੇ ਆਪ ਦਿਵਾਇਆ। ਵਾਹਿਗੁਰੂ ਭਗਤ ਵਛਲ ਨੇ ਨਿਮਾਣੇ ਨੂੰ ਆਪ ਮਾਣ ਦਿੱਤਾ ਤੇ ਉਸ ਨੂੰ ਮੇਲ ਲਿਆ। ਮਾਤ ਲੋਕ ਵਿੱਚ ਮੁਕਤ ਕਰ ਨਿਹਚਲ ਵਾਸ ਅਗਾਸ ਚੜਾਇਆ। ਮਾਤ ਲੋਕ ਵਿੱਚ ਹੀ ਮੁਕਤ ਕੀਤਾ, ਨਿਹਚਲ ਵਾਸ ਦਿੱਤਾ ਤੇ ਆਕਾਸ਼ ਚੜਾ ਦਿੱਤਾ। ਚੰਦ ਸੂਰਜ ਤੇ ਤੀਸ ਕਰੋੜ ਪਰ ਦਖਣਾ ਚੌਫੇਰ ਫਿਰਾਇਆ। ਚੰਦ ਸੂਰਜ ਤੇ ਤੇਤੀ ਕਰੋੜ ਤਾਰੇ ਸਭ ਤੋਂ ਉਸ ਦੀ ਪਰਦਖਣਾ ਕਰਾਈ। ਵੇਦ ਪੁਰਾਣ ਵਖਾਣਦੇ ਪ੍ਰਗਟ ਕਰ ਪ੍ਰਤਾਪ ਜਣਾਇਆ। ਵੇਦ ਪੁਰਾਣ ਇਹ ਕਥਾ ਕਹਿੰਦੇ ਹਨ ਕਿ ਇਹ ਪ੍ਰਗਟ ਕਰਕੇ ਪ੍ਰਤਾਪ ਦਿਖਾਇਆ ਹੈ। ਅਵਗਤ ਗਤ ਅਤ ਅਗਮ ਹੈ, ਅਕਥ ਕਥਾ ਵਿਚਾਰ ਨ ਆਇਆ। ਪਰ ਪਰਮੇਸ਼ਰ ਤੇ ਉਸ ਦਾ ਕਰਤੱਵ ਗਤੀ ਤੋਂ ਪਰੇ ਹੈ, ਗਮਤਾ ਤੋਂ ਬਹੁਤ ਪਰੇ ਹੈ, ਕਥਨ ਤੋਂ ਅਕਥ ਹੈ, ਵਿਚਾਰ ਤੋਂ ਪਾਰ ਹੈ। ਗੁਰਮੁਖ ਸੁਖ ਫਲ ਅਲਖ ਲਖਾਇਆ, ਪਰ ਉਸਨੇ ਗੁਰਮੁਖਾਂ ਨੂੰ ਨਾ ਲਖਿਆ ਜਾਣ ਵਾਲਾ ਸੁਖ ਫਲ ਲਿਖਾ ਦਿੱਤਾ ਹੈ। ਸੋ ਸੰਗਤ ਜੀ, ਚਾਰ ਵਾਰਾਂ ਆਪਣੀਆਂ ਸੰਪੂਰਨ ਹੋ ਗਈਆਂ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।